ਅਜੋਕੇ ਸਮੇਂ ਦਾ ਵੀਰੂ ਸ਼ਰਾਬੀ ਹਾਲਤ 'ਚ 100 ਫੁੱਟੀ ਪਾਣੀ ਦੀ ਟੈਂਕੀ ਤੇ ਚੜ੍ਹਿਆ ਮੌਜੀ, ਪੁਲਿਸ ਨੂੰ ਪਾਇਆ 4 ਘੰਟੇ ਪਾਈ ਰੱਖਿਆ ਵਖਤ ਪੁਲਿਸ ਨੇ ਉਤਾਰਿਆ ਥੱਲੇ। ਅਕਸਰ ਹੀ ਆਏ ਦਿਨ ਨਸ਼ੇੜੀਆਂ ਦਾ ਕੋਈ ਨਾ ਕੋਈ ਕਾਰਨਾਮਾ ਸਾਹਮਣੇ ਆਉਂਦਾ ਰਹਿੰਦਾ ਹੈ। ਅਜਿਹਾ ਹੀ ਇੱਕ ਮਾਮਲਾ ਬਟਾਲਾ ਨਜ਼ਦੀਕੀ ਕਸਬਾ ਨੌਸ਼ਹਿਰਾ ਮੱਝਾ ਸਿੰਘ ਤੋਂ ਸਾਹਮਣੇ ਆਇਆ, ਜਿੱਥੇ ਇੱਕ ਸ਼ਰਾਬੀ ਵੱਲੋਂ ਸ਼ੋਲੇ ਫਿਲਮ ਦੇ ਟੈਂਕੀ ਵਾਲੇ ਸੀਨ ਵਾਂਗ 100 ਫੁੱਟੀ ਪਾਣੀ ਵਾਲੀ ਟੈਂਕੀ ਤੇ ਚੜ੍ਹ ਕੇ 4 ਘੰਟੇ ਤੱਕ ਤਮਾਸ਼ਾ ਲਗਾਈ ਰੱਖਿਆ। ਫਿਰ ਜਦ ਨਸ਼ਾ ਉਤਰਿਆ ਤਾਂ ਹੇਠਾਂ ਉਤਾਰਨ ਦੇ ਤਰਲੇ ਕੱਢਣ ਲੱਗਾ, ਕਿਉਂਕਿ ਟੈਂਕੀ ਉੱਤੇ ਚੜ੍ਹ ਕੇ ਖੁਦ ਹੀ ਟੈਂਕੀ ਦੀ ਪੌੜੀ ਤੋੜ ਦਿੱਤੀ ਸੀ, ਜਿਸ ਨੂੰ ਬਾਅਦ ਵਿੱਚ ਉੱਥੇ ਮੌਜੂਦ ਲੋਕਾਂ ਨੇ ਬੜੀ ਮੁਸ਼ੱਕਤ ਦੇ ਨਾਲ ਪੁਲਿਸ ਨਾਲ ਮਿਲ ਕੇ ਲੱਕੜ ਦੀ ਪੌੜੀ ਬਣ ਉਕਤ ਸ਼ਰਾਬੀ ਨੂੰ ਹੇਠਾਂ ਉਤਾਰਿਆ। ਹੇਠਾਂ ਉਤਰ ਕੇ ਸ਼ਰਾਬੀ ਮਾਫੀ ਮੰਗ ਚਲਦਾ ਬਣਿਆ।
ਗਲਤੀ ਹੋ ਗਈ ਮੇਰੇ ਕੋਲ, ਮਾਫੀ ਮੰਗਣਾ ਸਾਰੇ ਪਿੰਡ ਵਾਲਿਆਂ ਕੋਲ। ਅੱਗੋਂ ਤੋਂ ਸ਼ਰਾਬ ਨਹੀਂ ਪੀਵਾਂਗਾ, ਕੋਈ ਮੇਰੇ ਕੋਲ ਗਲਤ ਕੰਮ ਨਹੀਂ ਹੋਏਗਾ। ਮੈਂ ਸ਼ੁਕਰ ਮਹਾਰਾਜ ਦਾ, ਨੀਲੀ ਛੱਤ ਵਾਲੇ ਦਾ, ਐਸਐਸਪੀ ਦਾ ਮੈਂ ਧੰਨਵਾਦ, ਉਹਦੇ ਬੱਚੇ ਰਾਜੀ ਰਹਿਣ, ਜਿਹਨੇ ਮੈਨੂੰ ਜ਼ਿੰਦਗੀ ਦਿੱਤੀ ਹੈ।
ਉਹਨੇ ਚੜ੍ਹਿਆ ਕਿਉਂ ਸੀ ਭਾਜੀ, ਨੂੰ ਪੁੱਛ ਤੇ ਲੈਣ। ਚੜ੍ਹਿਆ ਕਿਉਂ ਸੀ?
ਮੈਂ ਪੁੱਤ, ਚਲੋ, ਮਨ ਮੇਰਾ ਦੁਖੀ ਹੋਇਆ ਸੀ। ਮਨ ਦੁਖੀ ਹੋਇਆ ਸੀ ਪੁੱਤ। ਨਹੀਂ, ਨਹੀਂ।
ਮੈਂਟਲੀ ਅਪਸੈਟ ਸੀ ਤੇ ਉਹ ਬਾਹਰ ਡੇਰੇ ਤੇ ਕਿਸੇ ਦੇ ਘਰ ਰਹਿੰਦਾ ਸੀ। ਚਲੋ ਉਹ ਵੀ ਲਿਆਂਦੇ ਜਾ ਕੇ, ਉਹਨਾਂ ਆਖੇ ਵੀ ਨਹੀਂ ਉਤਰਿਆ। ਠੀਕ ਆ, ਤੁਹਾਨੂੰ ਪਤਾ ਹੀ ਆ ਬਾਕੀ ਜਿੱਦਾਂ ਲਾਇਆ ਜਦੋਂ ਯਾਰ ਉਹਨਾਂ ਨੂੰ, ਇਹਨੇ ਲੋਹੇ ਦੀ ਪੌੜੀ ਉਹ ਵੀ ਸੁੱਟਤੀ ਤੇ 3 ਵਜੇ ਦਾ ਚੜ੍ਹਿਆ ਜੇ। ਤੇ ਸ਼ਰਾਬ ਇਹਨੇ ਪੀਤੀ ਆ ਲਗਾਤਾਰ, 10-12 ਦਿਨ ਹੋ ਗਏ ਸ਼ਰਾਬ ਪੀਣ ਡਿਆ।
ਕਿੰਨੇ ਘੰਟੇ ਉੱਤੇ ਚੜ੍ਹਿਆ ਰਿਹਾ?
ਇਹ ਕੋਈ 3 ਕੁ ਵਜੇ ਦਾ ਚੜ੍ਹਿਆ ਸੀ। ਸਾਨੂੰ ਤੇ ਮਿਲਣ ਨਹੀਂ ਦਿੱਤਾ ਸਰ, ਇੱਥੇ ਤੇ ਭੀੜ ਹੀ ਇੰਨੀ ਬਣ ਗਈ ਤੇ ਲਾਲਾ ਲਾਲਾ ਹੋ ਗਈ, ਸਾਨੂੰ ਤੇ ਪਤਾ ਹੀ ਨਹੀਂ ਲੱਗਾ।
ਹੁਣ ਕਿੱਥੇ ਤੁਹਾਡੀ ਹਿਰਾਸਤ ਚ ਹੈ ਕਿ ਜਾਂ?
ਉਹ ਉਹਦੀ ਗੁੱਡੀ ਲੈ ਗਈ, ਉਹਦੀ ਗੁੱਡੀ ਲੈ ਗਈ। ਠੀਕ।